ਇੱਥੇ ਇੱਕ ਸਾਮ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਵੀ, ਅਹ, ਕਾਫੀ ਗੰਭੀਰ ਸੱਟਾਂ ਲਾਈਆਂ, ਜ਼ਖਮੀ ਕਰਤਾ ਸੀ ਤੇ ਜੋ ਜ਼ੇਰੇ ਇਲਾਜ ਫੋਰਟਿਸ ਹਸਪੀਟਲ ਆ। ਇਹਨਾਂ ਦਾ ਕੋਈ ਆਪਸ ਵਿੱਚ ਪੈਸਿਆਂ ਦਾ ਲੈਣ ਦੇਣ ਸੀ, ਉਸ ਤੋਂ ਲੈ ਕੇ ਆਪਸ ਵਿੱਚ ਬਹਿਸ ਹੋਈ ਤੇ ਉਸ 'ਤੇ ਜਿਹੜਾ ਝਗੜਾ ਹੋ ਗਿਆ।
ਹੈਗਾ ਕੀ ਸਰ ਉਹ
ਇਹ ਛੇ ਤਰੀਕ ਦੀ ਰ- ਦਰਮਿਆਨੀ ਰਾਤ ਨੂੰ ਇੱਕ ਰਾਤ ਨੂੰ ਇੱਥੇ ਏ ਐਸ ਰਿਜ਼ੋਰਟ ਦੇ ਝਗੜਾ ਹੋਇਆ ਸੀ। ਇੱਥੇ ਇੱਕ ਸਾਮ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਵੀ, ਅਹ, ਕਾਫੀ ਗੰਭੀਰ ਸੱਟਾਂ ਲਾਈਆਂ, ਜ਼ਖਮੀ ਕਰਤਾ ਸੀ ਤੇ ਜੋ ਜ਼ੇਰੇ ਇਲਾਜ ਫੋਰਟਿਸ ਹਸਪੀਟਲ ਆ। ਇਸ ਸੰਬੰਧ 'ਚ ਕੱਲ੍ਹ ਸਾਡੇ ਵੱਲੋਂ ਜਿਹੜੀ ਇਹ ਐਫ ਆਈ ਆਰ ਦਰਜ ਕੀਤੀ ਗਈ ਸੀ, ਉਹਦੇ ਵਿੱਚ ਜਿਹੜੇ ਪੰਜ ਦੋਸ਼ੀ ਲੋੜੀਂਦੇ ਸੀ, ਜਿਹਦੇ ਵਿੱਚੋਂ ਚਾਰ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਅਤੇ ਕੱਲ੍ਹ ਨੂੰ ਉਹਨਾਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ।
ਸਰ?
ਇਹਨਾਂ ਦਾ ਕੋਈ ਆਪਸ ਵਿੱਚ ਪੈਸਿਆਂ ਦਾ ਲੈਣ ਦੇਣ ਸੀ, ਉਸ ਤੋਂ ਲੈ ਕੇ ਆਪਸ ਵਿੱਚ ਬਹਿਸ ਹੋਈ ਤੇ ਉਸ 'ਤੇ ਜਿਹੜਾ ਝਗੜਾ ਹੋ ਗਿਆ।
ਭਲਵਾਨ।
ਹਾਂਜੀ, ਅਜੇ ਦੇਖਦੇ ਇਨਵੈਸਟੀਗੇਸ਼ਨ ਦੇ ਦੇਖਦੇ ਹਾਂ ਵੀ ਉਹਦਾ ਕੀ ਰੋਲ ਆਉਂਦਾ।
ਸਰ, ਕੋਈ ਪਾਸੇ ਕੋਈ ਕਹਿੰਦੇ ਵੀਡੀਓ 'ਚ ਕਹਿੰਦੇ ਤੂੰ ਆ ਰਿਹਾ ਕੁਛ।
ਹਾਂਜੀ, ਉਹ ਉਹ ਜਿਹੜੇ ਉਹਨਾਂ ਵੱਲੋਂ ਜਿਹਨਾਂ ਸੱਟਾਂ ਲੱਗੀਆਂ, ਉਹਨਾਂ ਵੱਲੋਂ ਲਾਇਸੈਂਸੀ ਵੈਪਨ ਸੀ, ਉਹਨਾਂ ਨੇ ਆਪਣੀ ਜਿਹੜਾ ਡਿਫੈਂਸ ਵਾਸਤੇ ਸ਼ਾਇਦ ਉਹਨੂੰ ਕੱਢਿਆ, ਯੂਜ਼ ਕੀਤਾ ਸੀ।
ਸਰ, ਕੀਤਾ ਗਿਆ ਸਰ?
ਇਹ ਤਿੰਨ ਸੌ ਸੱਤ ਦੇ ਜਿਹੜੀ ਆ ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਇਹ ਦਰਜ ਕੀਤਾ ਗਿਆ ਪਰਚਾ। ਇਹ ਪੱਚੀ ਪੱਚੀ ਛੱਬੀ ਸਾਲ ਉਮਰ ਹੈ ਜੀ।
ਸਰ, AMRITSAR ਦੇ ਰਹਿਣ ਵਾਲੇ ਸੀ?
ਹਾਂਜੀ ਹਾਂਜੀ, AMRITSAR ਦੇ ਛੇਹਰਟੇ ਦੇ ਰਹਿਣ ਵਾਲੇ। ਇੱਥੇ ਇੱਕ ਸਾਮ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਵੀ, ਅਹ, ਕਾਫੀ ਗੰਭੀਰ ਸੱਟਾਂ ਲਾਈਆਂ, ਜ਼ਖਮੀ ਕਰਤਾ ਸੀ ਤੇ ਜੋ ਜ਼ੇਰੇ ਇਲਾਜ ਫੋਰਟਿਸ ਹਸਪੀਟਲ ਆ। ਇਹਨਾਂ ਦਾ ਕੋਈ ਆਪਸ ਵਿੱਚ ਪੈਸਿਆਂ ਦਾ ਲੈਣ ਦੇਣ ਸੀ, ਉਸ ਤੋਂ ਲੈ ਕੇ ਆਪਸ ਵਿੱਚ ਬਹਿਸ ਹੋਈ ਤੇ ਉਸ 'ਤੇ ਜਿਹੜਾ ਝਗੜਾ ਹੋ ਗਿਆ।
ਹੈਗਾ ਕੀ ਸਰ ਉਹ?
ਇਹ ਛੇ ਤਰੀਕ ਦੀ ਰ- ਦਰਮਿਆਨੀ ਰਾਤ ਨੂੰ ਇੱਕ ਰਾਤ ਨੂੰ ਇੱਥੇ ਏ ਐਸ ਰਿਜ਼ੋਰਟ ਦੇ ਝਗੜਾ ਹੋਇਆ ਸੀ। ਇੱਥੇ ਇੱਕ ਸਾਮ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਵੀ, ਅਹ, ਕਾਫੀ ਗੰਭੀਰ ਸੱਟਾਂ ਲਾਈਆਂ, ਜ਼ਖਮੀ ਕਰਤਾ ਸੀ ਤੇ ਜੋ ਜ਼ੇਰੇ ਇਲਾਜ ਫੋਰਟਿਸ ਹਸਪੀਟਲ ਆ। ਇਸ ਸੰਬੰਧ 'ਚ ਕੱਲ੍ਹ ਸਾਡੇ ਵੱਲੋਂ ਜਿਹੜੀ ਇਹ ਐਫ ਆਈ ਆਰ ਦਰਜ ਕੀਤੀ ਗਈ ਸੀ, ਉਹਦੇ ਵਿੱਚ ਜਿਹੜੇ ਪੰਜ ਦੋਸ਼ੀ ਲੋੜੀਂਦੇ ਸੀ, ਜਿਹਦੇ ਵਿੱਚੋਂ ਚਾਰ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਅਤੇ ਕੱਲ੍ਹ ਨੂੰ ਉਹਨਾਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ।
ਸਰ
ਇਹਨਾਂ ਦਾ ਕੋਈ ਆਪਸ ਵਿੱਚ ਪੈਸਿਆਂ ਦਾ ਲੈਣ ਦੇਣ ਸੀ, ਉਸ ਤੋਂ ਲੈ ਕੇ ਆਪਸ ਵਿੱਚ ਬਹਿਸ ਹੋਈ ਤੇ ਉਸ 'ਤੇ ਜਿਹੜਾ ਝਗੜਾ ਹੋ ਗਿਆ।
ਭਲਵਾਨ।
ਹਾਂਜੀ, ਅਜੇ ਦੇਖਦੇ ਇਨਵੈਸਟੀਗੇਸ਼ਨ ਦੇ ਦੇਖਦੇ ਹਾਂ ਵੀ ਉਹਦਾ ਕੀ ਰੋਲ ਆਉਂਦਾ।
ਸਰ, ਕੋਈ ਪਾਸੇ ਕੋਈ ਕਹਿੰਦੇ ਵੀਡੀਓ 'ਚ ਕਹਿੰਦੇ ਤੂੰ ਆ ਰਿਹਾ ਕੁਛ।
ਹਾਂਜੀ, ਉਹ ਉਹ ਜਿਹੜੇ ਉਹਨਾਂ ਵੱਲੋਂ ਜਿਹਨਾਂ ਸੱਟਾਂ ਲੱਗੀਆਂ, ਉਹਨਾਂ ਵੱਲੋਂ ਲਾਇਸੈਂਸੀ ਵੈਪਨ ਸੀ, ਉਹਨਾਂ ਨੇ ਆਪਣੀ ਜਿਹੜਾ ਡਿਫੈਂਸ ਵਾਸਤੇ ਸ਼ਾਇਦ ਉਹਨੂੰ ਕੱਢਿਆ, ਯੂਜ਼ ਕੀਤਾ ਸੀ।
ਸਰ, ਕੀਤਾ ਗਿਆ ਸਰ?
ਇਹ ਤਿੰਨ ਸੌ ਸੱਤ ਦੇ ਜਿਹੜੀ ਆ ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਇਹ ਦਰਜ ਕੀਤਾ ਗਿਆ ਪਰਚਾ। ਇਹ ਪੱਚੀ ਪੱਚੀ ਛੱਬੀ ਸਾਲ ਉਮਰ ਹੈ ਜੀ।
ਸਰ, AMRITSAR ਦੇ ਰਹਿਣ ਵਾਲੇ ਸੀ?
ਹਾਂਜੀ ਹਾਂਜੀ, AMRITSAR ਦੇ ਛੇਹਰਟੇ ਦੇ ਰਹਿਣ ਵਾਲੇ।
ਇੱਥੇ ਇੱਕ ਸਾਮ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਵੀ, ਅਹ, ਕਾਫੀ ਗੰਭੀਰ ਸੱਟਾਂ ਲਾਈਆਂ, ਜ਼ਖਮੀ ਕਰਤਾ ਸੀ ਤੇ ਜੋ ਜ਼ੇਰੇ ਇਲਾਜ ਫੋਰਟਿਸ ਹਸਪੀਟਲ ਆ। ਇਹਨਾਂ ਦਾ ਕੋਈ ਆਪਸ ਵਿੱਚ ਪੈਸਿਆਂ ਦਾ ਲੈਣ ਦੇਣ ਸੀ, ਉਸ ਤੋਂ ਲੈ ਕੇ ਆਪਸ ਵਿੱਚ ਬਹਿਸ ਹੋਈ ਤੇ ਉਸ 'ਤੇ ਜਿਹੜਾ ਝਗੜਾ ਹੋ ਗਿਆ।
ਹੈਗਾ ਕੀ ਸਰ ਉਹ ਫੋਟੋ?
ਇਹ ਛੇ ਤਰੀਕ ਦੀ ਰ- ਦਰਮਿਆਨੀ ਰਾਤ ਨੂੰ ਇੱਕ ਰਾਤ ਨੂੰ ਇੱਥੇ ਏਐਸ ਰਿਜ਼ੋਰਟ ਦੇ ਝਗੜਾ ਹੋਇਆ ਸੀ। ਇੱਥੇ ਇੱਕ ਸਾਮ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਵੀ, ਅਹ, ਕਾਫੀ ਗੰਭੀਰ ਸੱਟਾਂ ਲਾਈਆਂ, ਜ਼ਖਮੀ ਕਰਤਾ ਸੀ ਤੇ ਜੋ ਜ਼ੇਰੇ ਇਲਾਜ ਫੋਰਟਿਸ ਹਸਪੀਟਲ ਆ। ਇਸ ਸੰਬੰਧ 'ਚ ਕੱਲ੍ਹ ਸਾਡੇ ਵੱਲੋਂ ਜਿਹੜੀ ਹੈ ਐਫ ਆਈ ਆਰ ਦਰਜ ਕੀਤੀ ਗਈ ਸੀ, ਉਹਦੇ ਵਿੱਚ ਜਿਹੜੇ ਪੰਜ ਦੋਸ਼ੀ ਲੋੜੀਂਦੇ ਸੀ, ਜਿਹਦੇ ਵਿੱਚੋਂ ਚਾਰ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਅਤੇ ਕੱਲ੍ਹ ਨੂੰ ਉਹਨਾਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ।
ਸਰ
ਇਹਨਾਂ ਦਾ ਕੋਈ ਆਪਸ ਵਿੱਚ ਪੈਸਿਆਂ ਦਾ ਲੈਣ ਦੇਣ ਸੀ, ਉਸ ਤੋਂ ਲੈ ਕੇ ਆਪਸ ਵਿੱਚ ਬਹਿਸ ਹੋਈ ਅਤੇ ਉਸ 'ਤੇ ਜਿਹੜਾ ਝਗੜਾ ਹੋ ਗਿਆ।
ਭਲਵਾਨ।
ਹਾਂਜੀ, ਅਜੇ ਦੇਖਦੇ ਇਨਵੈਸਟੀਗੇਸ਼ਨ ਦੇ ਦੇਖਦੇ ਹਾਂ ਵੀ ਉਹਦਾ ਕੀ ਰੋਲ ਆਉਂਦਾ।
ਸਰ, ਕੋਈ ਪਸੇ ਕੋਈ ਕਹਿੰਦੇ ਵੀਡੀਓ 'ਚ ਕਹਿੰਦੇ ਤੂੰ ਆ ਰਿਹਾ ਕੁਛ।
ਹਾਂਜੀ, ਉਹ ਉਹ ਜਿਹੜੇ ਉਹਨਾਂ ਵੱਲੋਂ ਜਿਹਨਾਂ ਸੱਟਾਂ ਲੱਗੀਆਂ, ਉਹਨਾਂ ਵੱਲੋਂ ਲਾਇਸੈਂਸੀ ਵੈਪਨ ਸੀ, ਉਹਨਾਂ ਨੇ ਆਪਣੀ ਜਿਹੜਾ ਡਿਫੈਂਸ ਵਾਸਤੇ ਸ਼ਾਇਦ ਉਹਨੂੰ ਕੱਢਿਆ, ਯੂਜ਼ ਕੀਤਾ ਸੀ।
ਸਰ ਕੀਤਾ ਗਿਆ ਸਰ।
ਇਹ ਤਿੰਨ ਸੌ ਸੱਤ ਦੇ ਜਿਹੜੀ ਆ ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਇਹ ਦਰਜ ਕੀਤਾ ਗਿਆ ਪਰਚਾ। ਇਹ ਪੱਚੀ ਪੱਚੀ ਛੱਬੀ ਸਾਲ ਉਮਰ ਹੈ ਜੀ।
ਸਰ, AMRITSAR ਦੇ ਰਹਿਣ ਵਾਲੇ ਸੀ?
ਹਾਂਜੀ ਹਾਂਜੀ, AMRITSAR ਦੇ ਛੇਹਰਟੇ ਦੇ ਰਹਿਣ ਵਾਲੇ।